ਘਰ ਨਿਰਮਾਣ ਨਾਲ ਸੰਬੰਧਿਤ ਆਪਣੇ ਪ੍ਰਸ਼ਨਾਂ ਨੂੰ ਸਾਡੇ ਮਾਹਰਾਂ ਦੀ ਸਲਾਹ ਲਈ ਟਿੱਪਣੀ ਬਾਕਸ ਵਿੱਚ ਪੁੱਛੋ ਅਤੇ ਘਰ ਨਿਰਮਾਣ ਨਾਲ ਜੁੜੇ ਅਪਡੇਟ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਤੇ ਕਲਿੱਕ ਕਰੋ। ਘਰ ਦੇ ਨਿਰਮਾਣ ਵਿੱਚ ਸੀਮੈਂਟ ਇੱਕ ਜ਼ਰੂਰੀ ਨਿਰਮਾਣ ਸਮੱਗਰੀ ਹੈ, ਕਿਉਂਕਿ ਤੁਸੀਂ ਘਰ ਦਾ ਸਭ ਕੁਝ ਬਦਲ ਸਕਦੇ ਹੋ, ਪਰ ਸੀਮੈਂਟ ਕਦੇ ਨਹੀਂ। ਆਮ ਤੌਰ ਤੇ ਕਾਲਾ ਸੀਮੈਂਟ ਨਿਰਮਾਣ ਲਈ ਅਤੇ ਸਫੇਦ ਸੀਮੈਂਟ ਫਿਨਿਸ਼ਿੰਗ ਲਈ ਵਰਤਿਆ ਜਾਂਦਾ ਹੈ। ਆਓ ਸਮਝਦੇ ਹਾਂ ਦੋਨਾਂ ਵਿੱਚ ਕੀ ਫਰਕ ਹੈ। ਕਾਲਾ ਸੀਮੈਂਟ। ਇਸ ਸੀਮੈਂਟ ਵਿੱਚ ਆਇਰਨ, ਕ੍ਰੋਮੀਅਮ, ਮੈਂਗਨੀਜ਼ ਤੇ ਮੈਗਨੀਸ਼ੀਅਮ ਆਕਸਾਈਡ ਹੁੰਦੇ ਹਨ। ਇਸ ਦੇ ਕਾਰਨ ਇਹ ਕਾਲਾ ਅਤੇ ਖੁਰਦਰਾ ਹੁੰਦਾ ਹੈ। ਇਸ ਨੂੰ ਬਣਾਉਣ ਵਿੱਚ ਘੱਟ ਸਮਾਂ ਲੱਗਦਾ ਹੈ ਅਤੇ ਇਹ ਕਿਫਾਇਤੀ ਵੀ ਹੁੰਦਾ ਹੈ। ਇਹ ਕਿਸੇ ਵੀ ਨਿਰਮਾਣ ਵਿੱਚ ਮਜ਼ਬੂਤੀ ਪ੍ਰਦਾਨ ਕਰਦਾ ਹੈ। ਆਮ ਤੌਰ ਤੇ ਘਰ ਨਿਰਮਾਣ ਵਿੱਚ ਅਲਟ੍ਰਾਟੈੱਕ P P C ਸੀਮਿੰਟ ਦੀ ਵਰਤੋਂ ਕਰਨਾ ਫਾਇਦੇਮੰਦ ਹੁੰਦਾ ਹੈ। ਸਫੇਦ ਸੀਮਿੰਟ। ਇਸ ਸੀਮਿੰਟ ਵਿੱਚ ਆਇਰਨ ਤੇ ਮੈਂਗਨੀਜ਼ ਹੁੰਦੇ ਨੇ। ਇਸ ਵਿੱਚ ਆਕਸਾਈਡ ਨਾ ਹੋਣ ਕਾਰਨ ਇਹ ਸਫੇਦ ਹੁੰਦਾ ਹੈ। ਇਹ ਇੱਕ ਬਰੀਕ ਟੈਕਸਚਰ ਵਾਲਾ ਸੀਮਿੰਟ ਹੈ। ਇਸ ਨੂੰ ਬਣਾਉਣ ਵਿੱਚ ਕਾਫੀ ਸਮਾਂ ਲੱਗਦਾ ਹੈ ਅਤੇ ਇਹ ਕਾਲੇ ਸੀਮਿੰਟ ਨਾਲੋਂ ਜ਼ਿਆਦਾ ਮਹਿੰਗਾ ਹੁੰਦਾ ਹੈ। ਸਫੇਦ ਸੀਮਿੰਟ ਦੀ ਸਭ ਤੋਂ ਜ਼ਿਆਦਾ ਵਰਤੋਂ ਘਰ ਦੀ ਫਿਨਿਸ਼ਿੰਗ ਦੇ ਕੰਮਾਂ ਵਿੱਚ ਕੀਤੀ ਜਾਂਦੀ ਹੈ। ਬਿਰਲਾ ਵ੍ਹਾਈਟ ਸੀਮਿੰਟ ਦੀ ਵਰਤੋਂ ਨਾਲ ਤੁਸੀਂ ਆਪਣੇ ਘਰ ਨੂੰ ਮਨਚਾਹੀ ਦਿੱਖ ਦੇ ਸਕਦੇ ਹੋ। ਇਹ ਸਨ ਕੁਝ ਗੱਲਾਂ ਸਫੇਦ ਸੀਮਿੰਟ ਅਤੇ ਕਾਲੇ ਸੀਮਿੰਟ ਬਾਰੇ। ਜੇਕਰ ਤੁਹਾਡੇ ਕੋਲ ਇਸ ਨਾਲ ਸੰਬੰਧਿਤ ਕੋਈ ਵੀ ਸਵਾਲ ਹੋਵੇ, ਤਾਂ ਸਾਨੂੰ ਹੇਠਾਂ ਦਿੱਤੇ ਗਏ ਟਿੱਪਣੀ ਸੈਕਸ਼ਨ ਵਿੱਚ ਪੁੱਛੋ। ਦੇਖਦੇ ਰਹੋ ਗੱਲ ਘਰ ਦੀ, ਅਲਟ੍ਰਾਟੈੱਕ ਦੀ ਤਰਫੋਂ।